ਮੇਰੇ ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਮੈਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਆਇਆ ਜੀ ਕਾਲੇ ਛੋਲੇ, ਕਾਲੇ ਚਣੇ ਜਾਂ ਕਾਲੇ ਛੋਲੇ। ਤੇ ਇਹ ਇੱਕ ਕੁਦਰਤ ਵੱਲੋਂ ਇਨਸਾਨ ਨੂੰ ਦਿੱਤਾ ਗਿਆ ਹੋਇਆ ਬਹੁਤ ਅਣਮੁੱਲਾ ਤੋਹਫਾ ਹੈਗਾ ਜੀ। ਘੋੜੇ ਵੀ ਦੇਖੋ ਖਾ ਕੇ ਇਹਨੂੰ ਕਿਸ ਤਰ੍ਹਾਂ ਛਾਲਾਂ ਮਾਰਦੇ ਆ। ਇਨਸਾਨ ਨੇ ਜਵਾਨ ਰਹਿਣਾ ਹੈ ਆਪਣੇ ਆਪ ਦੇ ਵਿੱਚ ਤੇ ਉਹਨੂੰ ਕਾਲੇ ਛੋਲੇ ਖਾ ਲੈਣੇ ਚਾਹੀਦੇ ਹੈ ਜੀ। ਇੱਕ ਮੁੱਠੀ ਕਾਲੇ ਛੋਲਿਆਂ ਦੀ ਰਾਤ ਨੂੰ ਭਿਉਂਦੇ ਹੋ ਜੀ ਤੇ ਸਵੇਰੇ ਉੱਠਣ ਸਾਰ ਉਹ ਖਾਓ ਤੇ ਸਾਰਾ ਦਿਨ ਤੁਹਾਨੂੰ ਐਨਰਜੀ ਮਹਿਸੂਸ ਹੋਊਗੀ ਤੇ ਕਿਸੇ ਚੀਜ਼ ਦੀ ਤੁਹਾਨੂੰ ਕਮੀ ਨਹੀਂ ਮਹਿਸੂਸ ਹੋਣੀ ਤੇ ਢਿੱਡ ਵੀ ਭਰਿਆ ਭਰਿਆ ਰਹੂਗਾ। ਇਹ ਭਾਰ ਘਟਾਉਣ ਦੇ ਵਿੱਚ ਵੀ ਮਦਦ ਕਰਦੇ ਹੈਗੇ ਜੀ। ਤੇ ਦੋਸਤੋ, ਕਾਲੇ ਛੋਲਿਆਂ ਦੇ ਵਿੱਚ ਤਾਂ ਵਿਟਾਮਿਨ, ਮਿਨਰਲ ਤੇ ਇਹ ਬਹੁਤ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ ਮਿਲਦਾ ਹੈਗਾ ਜੀ, ਜੋ ਤੁਹਾਨੂੰ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਬਹੁਤ ਫਾਇਦੇਮੰਦ ਹੈ ਤੇ ਸਰੀਰ ਨੂੰ ਵੀ ਤੰਦਰੁਸਤ ਰੱਖਦਾ ਹੈ। ਤੇ ਆਪਾਂ ਕੱਲ੍ਹ ਨੂੰ ਇਸੇ ਵਿਸ਼ੇ ਨੂੰ ਜਾਰੀ ਰੱਖਾਂਗੇ ਜੀ। ਤਦ ਤੱਕ ਲਈ ਦਿਓ ਆਗਿਆ, ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।